ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਵਾਰ-ਵਾਰ ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਆਪਦੇ ਪਿੰਡ ਦੇ ਵਿੱਚ, ਮੁੱਦਕੀ ਸ਼ਹਿਰ ਦੇ ਵਿੱਚ ਆ, ਕੱਬਰਵੱਛਾ ਰੋਡ ਦੇ ਉੱਤੇ ਸਰਦਾਰ ਮਨਜੀਤ ਸਿੰਘ ਬਾਈ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਘਰੇਲੂ ਪਰਿਵਾਰ ਆ, ਚੰਗੇ ਜਾਨਵਰਾਂ ਦਾ ਬਾਈ ਹੁਣਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਮਿੱਤਰੋ। ਨਿੱਜੀ ਤੌਰ ਤੇ ਜਾਣਦਾ ਮੈਂ, ਕਿਉਂਕਿ ਇਹ ਵੀ ਇੱਕ ਦੀਵਾਨੇ ਆ ਚੰਗੀਆਂ ਮੱਝਾਂ ਦੇ, ਚੰਗੀਆਂ ਗਾਵਾਂ ਦੇ। ਇਸੇ ਤਰ੍ਹਾਂ ਹੀ ਬਾਈ ਹੁਣਾਂ ਦੇ ਕੋਲੇ ਵੀ ਇੱਕ ਅੱਜ ਬਹੁਤ ਟੌਪ ਕਲਾਸ ਮੈਂਹ ਜਿਹੜੀ ਵਿਕਾਊ ਲਾਈ ਆ। ਲੇਵੇ ਭਾਂਡੇ ਵੱਲੋਂ ਵੀ ਖਰੀ ਹੋਊਗੀ ਕਰਮਾਂ ਵਾਲੀ, ਦੁੱਧ ਵਾਲੇ ਪੱਖ ਤੋਂ ਵੀ ਖਰੀ ਹੋਊਗੀ। ਸਾਰੀ ਜਾਣਕਾਰੀ ਤੁਹਾਨੂੰ ਮੈਂ ਇਹਦੀ ਦੱਸੂਗਾ ਮਿੱਤਰੋ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਜੁੜੇ ਰਹੋ ਵੀਡੀਓ ਦੇ ਨਾਲ ਅੰਤ ਤੱਕ। ਪਿਊਸ। ਸੋ ਇਹ ਮੈਂਹ ਜਿਹੜੀ ਮਿੱਤਰੋ ਸੂਣ ਵਾਲੀ ਆ, ਤੀਜਾ ਸੂਆ, ਅਤੇ 5-4 ਦਿਨ ਸੂਣ ਦੇ ਵਿੱਚ ਬਾਕੀ ਆ ਮਿੱਤਰੋ। 17 ਕਿਲੋ ਦੁੱਧ ਕੰਡੇ ਤੇ ਤੋਲਣ ਵਾਲਾ ਇਹ ਮੱਝ ਨੇ ਰਿਕਾਰਡ ਕਰਵਾਇਆ ਹੋਇਆ ਪੀਕ ਲੈਵਲ ਦਾ। ਕਹਿਣ ਤੋਂ ਭਾਵ ਚੰਗੇ ਮੋਹਰਾ ਦੇ ਸੀਮਨ ਤੋਂ ਗੱਭਣ ਆ, ਕਿਉਂਕਿ ਕਰਾਈ ਚੰਗੇ ਤੋਂ ਹੀ ਹੋਈ ਹੈ, ਕਿਉਂਕਿ ਬਾਈ ਹੁਣਾਂ ਨੂੰ ਚੰਗੇ ਜਾਨਵਰਾਂ ਦਾ ਸ਼ੌਂਕ ਆ, ਪਰ ਲੇਕਿਨ ਬਾਈ ਹੁਣਾਂ ਨੇ ਸਟਰਾ ਨਹੀਂ ਜਿਹੜਾ ਸਾਂਭਿਆ, ਸੀਮਨ ਨਹੀਂ ਸਾਂਭਿਆ, ਨਹੀਂ ਤਾਂ ਤੁਹਾਨੂੰ ਮੈਂ ਵੇਖ ਕੇ ਦੱਸ ਦਿੰਦਾ ਵੀ ਕੀ ਡਿਟੇਲ ਆ, ਕਿਉਂਕਿ ਖੇਤੀਬਾੜੀ ਚੰਗੀ ਆ, ਬਾਕੀ ਹੋਰ ਰੁਝੇਵੇਂ ਚੰਗੇ ਆ, ਫਿਰ ਇਸ ਕਰਕੇ ਪਸ਼ੂਆਂ ਵਾਲੇ ਪਾਸੇ ਧਿਆਨ ਆ ਜਿਹੜਾ ਉਹ 100 ਦੇ ਵਿੱਚੋਂ 30-40 ਪੈਸੇ ਦਿੰਦੇ ਆ, ਪਰ ਦਿੰਦੇ ਰੂਹ ਦੇ ਨਾਲ ਆ ਜਦੋਂ ਵੀ ਦਿੰਦੇ ਆ। ਔਰ ਇਹ ਮੈਂਹ ਦੇ ਲੇਵਾ ਦੱਸਦਾ ਵਾ ਤੁਹਾਨੂੰ, ਇਹ ਮੈਂਹ ਦੀ ਕੁਆਲਿਟੀ ਦੱਸਦੀ ਆ ਤੁਹਾਨੂੰ ਕੀ ਕਰੂਗੀ। ਬਾਈ ਤੋਰ ਦੀ ਮਾੜੀ ਜਿਹੀ, ਖੋਲ ਦੀ ਵੀਰੇ। ਸੋ ਇਹਨੇ ਤੀਜਾ ਸੂਆ ਸੂਣਾ ਵਾ ਮਿੱਤਰੋ, ਹਫਤੇ ਦੀ ਇਹ ਕੱਚੀ ਆ। ਰੇਟ ਇਹਦਾ ਜਿਹੜਾ 1,55,000 ਰੁਪਈਆ ਰੱਖਿਆ ਤੇ 1,50,000 ਦੀ ਬਾਈ ਹੁਣੀਆਂ ਦਾ ਵੀ ਮੈਂਹ ਦਾ ਆਪਾਂ ਰੱਸਾ ਫੜਾ ਦਿਆਂਗੇ। ਬਾਕੀ ਜਦੋਂ ਤੁਸੀਂ ਆ ਗਏ, 500 ਰੁਪਈਆ ਕੱਢ ਲਿਆ, ਤਲੀ ਤੇ ਦਿੱਤਾ ਰੱਖ, ਤੇ ਫੇਰ ਪੈਣੀ ਆ ਮਿੱਤਰੋ ਧੱਕ, ਕਿਉਂਕਿ ਸਾਈ ਕੱਢਣ ਨਾਲ ਹੁੰਦੀ ਆ ਤੇ ਸੌਦਾ ਦਿਲ ਨਾਲ ਹੁੰਦਾ ਵਾ। ਇਹ ਦੋ ਚੀਜ਼ਾਂ ਨੋਟ ਕਰਿਆ ਕਰੋ, ਕਿਉਂਕਿ ਸਾਈ ਜੇਬ ਚੋਂ ਬਾਹਰ ਆ ਕੇ ਹੁੰਦੀ ਹੁੰਦੀ ਆ ਤੇ ਸੌਦਾ ਦਿਲ ਜਿਹੜਾ ਵੱਡੇ ਨਾਲ ਹੁੰਦਾ ਹੁੰਦਾ। ਤੇ ਲੇਵੇ ਭਾਂਡੇ ਵੱਲੋਂ ਮੈਂਹ ਬਹੁਤ ਖਰੀ ਆ, ਬਣਦੀ ਤਣਦੀ ਮੂੰਹ ਮੱਥੇ ਲੱਗਦੀ ਮੈਂਹ, ਤੁਰਦੀ ਤਰਦੀ ਤੁਹਾਨੂੰ ਦਿਖਾਊਗੀ ਲੇਵਾ। ਹੁਣ ਓਕੇ ਦੀ ਰਿਪੋਰਟ ਆ ਹਰ ਪਾਸੇ ਤੋਂ ਮਿੱਤਰੋ। ਜਦੋਂ ਨੂੰ ਤਿਆਰੀ ਮੁਕੰਮਲ ਹੋ ਗਈ ਇਹਦੀ ਮਿੱਤਰੋ, ਇਹਨੇ ਗੱਲਾਂ ਬਾਤਾਂ ਪੂਰੀਆਂ ਟਿਕਾਣੇ ਲਾ ਦੇਣੀਆਂ ਵਾ। ਰੇਟ ਦੱਸਤਾ ਵਾ, ਜਾਣਕਾਰੀ ਲੈਤੀ ਆ, ਕੱਬਰਵੱਛਾ ਰੋਡ ਦੇ ਉੱਤੇ ਮੁੱਦਕੀ ਪਿੰਡ ਦੇ ਵਿੱਚ। ਲੈ ਮਿੱਤਰੋ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ, ਬਾਈ ਦਾ ਨੰਬਰ ਨੋਟ ਕਰ ਲਓ। ਕਿੰਨਾ ਨੰਬਰ ਆ ਬਾਈ? 94173 40462, 94173 40462, 94174 40462 ਬਾਈ ਦਾ ਨੰਬਰ ਆ ਮਿੱਤਰੋ। ਇਸ ਨੰਬਰ ਤੇ ਕਰਨੀ ਹੈ ਤੁਸੀਂ। ਹਾਂਜੀ।
70870।
77।
70।
70।
870।
870।
64952।
64952, 70870 64952, ਇਹ ਦੋ ਨੰਬਰ ਆ ਮਾਲਕਾਂ ਦੇ ਮਿੱਤਰੋ। ਅਗਲੀ ਕਾਰਵਾਈ ਦੀ ਨੰਬਰ ਸਕਰੀਨ ਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲ ਨੂੰ ਵਧਦੇ ਹਾਂ। ਧੰਨਵਾਦ।